ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂਜੀ, ਫਰੀਦਕੋਟ ਦੇ ਸਾਰਾ ਹਲਕਾ ਨਿਵਾਸੀਆਂ ਨੂੰ ਆਪਾਂ ਨੂੰ ਵੈਸੇ ਤਾਂ ਪਤਾ ਹੀ ਆ, ਭਾਈ ਸਰਬਜੀਤ ਸਿੰਘ ਆਪਣੇ ਚੋਣ ਮੈਦਾਨ 'ਚ ਆ, ਜਿਨ੍ਹਾਂ ਦਾ ਚੋਣ ਨਿਸ਼ਾਨ ਗੰਨਾ ਕਿਸਾਨ ਆ। ਇਹਨਾਂ ਨੂੰ ਆਪਾਂ ਵੱਧ ਤੋਂ ਵੱਧ ਵੋਟਾਂ, ਵੈਸੇ ਤਾਂ ਜਿੱਤ ਆਪਣੀ ਯਕੀਨੀ ਆ, ਪਰ ਆਪਾਂ ਲਾਂਭਾ ਨਾ ਲੈ ਲਈਏ, ਕੋਈ ਐ ਨਾ ਹੋਵੇ ਮੁੜ ਕੇ ਪਛਤਾਵਾ ਰਹਿ ਜੇ ਵੀ ਆਪਾਂ ਤਾਂ ਪਾਈ ਨਹੀਂ ਯਾਰ, ਬੰਦਾ ਆਪਣਾ ਦੂਜਾ ਜਿੱਤ ਗਿਆ। ਆਪਾਂ ਆਪਣੇ ਵੱਲੋਂ ਫਰਜ਼ ਅਦਾ ਕਰ ਦੇਣਾ, ਬਾਕੀ ਸਾਰੇ ਬੰਦਿਆਂ ਨੇ ਵੱਧ ਚੜ੍ਹ ਕੇ ਆਪਦੀ ਵੋਟ ਨਹੀਂ ਪਵਾਉਣੀ, ਸਾਰਿਆਂ ਨੂੰ ਕਹਿ ਕਹਾ ਕੇ ਵੋਟ ਪਵਾਉਣੀ ਆ। ਦੂਸਰਾ ਜਿਹੜਾ ਚੋਣ ਨਿਸ਼ਾਨ ਦਾ, ਆਪਣਾ ਚੋਣ ਨਿਸ਼ਾਨ ਦੂਸਰੀ ਮਸ਼ੀਨ ਦੇ ਉੱਤੇ ਚੌਥੇ ਨੰਬਰ ਤੇ ਆਊਗਾ। ਵੈਸੇ ਆਪਣਾ ਵੀਹਵਾਂ ਨਿਸ਼ਾਨ ਆ, ਚੋਣ ਨਿਸ਼ਾਨ ਹੈਗਾ ਗੰਨਾ ਤੇ ਕਿਸਾਨ। ਸਭ ਤੋਂ ਜ਼ਿਆਦਾ ਆਪਣਾ ਚੋਣ ਨਿਸ਼ਾਨ ਤੇ ਫੋਕਸ ਕਰਨਾ, ਕਿਉਂਕਿ ਆਪਣੇ ਕੋਲ ਮਸ਼ੀਨਾਂ ਐਤਕੀਂ ਦੋ ਹੋਣਗੀਆਂ, ਕਿਉਂਕਿ ਐਤਕੀਂ ਉਮੀਦਵਾਰ ਜ਼ਿਆਦੇ ਹੋਣ ਕਰਕੇ ਇੱਕ ਮਸ਼ੀਨ ਦੇ ਉੱਤੇ ਸੋਲਾਂ ਉਮੀਦਵਾਰ ਹੀ ਆ ਸਕਦੇ ਆ। ਆਪਣਾ ਜਿਹੜਾ ਚੋਣ ਨਿਸ਼ਾਨ ਆ, ਉਹ ਦੂਸਰੇ ਨੰਬਰ ਵਾਲੀ ਮਸ਼ੀਨ ਤੇ ਹੋਊਗਾ। ਇਸ ਚੀਜ਼ ਤੇ ਜ਼ਰੂਰ ਸਾਰੇ ਵੀਰਾਂ ਨੇ ਧਿਆਨ ਦੇਣਾ ਤੇ ਵੱਧ ਤੋਂ ਵੱਧ ਸਪੋਰਟ ਕਰਨੀ ਹੈ। ਕੱਲੀ ਆਪਣੀ ਵੋਟ ਨਹੀਂ ਪਾਉਣੀ। ਦਿਨ ਅੱਜ ਦਾ ਰਹਿ ਗਿਆ, ਸਾਰਾ ਜ਼ੋਰ ਲਾ ਦਿਓ ਮੇਰੇ ਭਰਾ, ਅੱਜ ਦਾ ਦਿਨ ਨਾ ਸੌਂਇਓ, ਸਾਰੀ ਰਾਤ ਦਿਨ ਰਾਤ ਇੱਕ ਕਰਕੇ ਵੱਧ ਤੋਂ ਵੱਧ ਵੋਟਾਂ ਦੀ ਲੀਡ ਤੇ ਆਪਾਂ ਜਿਤਾਉਣਾ। ਇਹ ਆਪਣਾ ਚੈਲੰਜ ਆ। ਖਡੂਰ ਸਾਹਿਬ ਵਾਲੇ ਕਹਿੰਦੇ ਭਾਈ ਅੰਮ੍ਰਿਤਪਾਲ ਸਿੰਘ ਨੂੰ ਅਸੀਂ ਵੱਧ ਲੀਡ ਤੇ ਜਿਤਾਉਣਾ, ਤੇ ਫਰੀਦਕੋਟ ਵੱਲੋਂ ਆਪਣਾ ਚੈਲੰਜ ਆ ਵੀ ਆਪਾਂ ਭਾਈ ਸਾਹਿਬ ਨੂੰ ਵੱਧ ਲੀਡ ਤੇ ਜਿਤਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਰੀਦਕੋਟ ਵਾਲਿਓ, ਆਹ ਗੱਲ ਬਿਲਕੁਲ ਬਾਈ ਦੀ ਧਿਆਨ ਦੇਣ ਵਾਲੀ ਆ ਵੀ ਜਿਹੜੀ ਕਿ ਇੱਕ ਮਸ਼ੀਨ ਤੇ ਸੋਲਾਂ ਹੀ ਨਿਸ਼ਾਨ ਆਉਂਦੇ ਆ। ਜੇ ਤੁਸੀਂ ਦੂਜੀ ਮਸ਼ੀਨ ਤੇ ਨਿਸ਼ਾਨ ਵੇਖੋਗੇ ਤਾਂ ਚੌਥੇ ਨੰਬਰ ਤੇ ਆਊਗਾ, ਜੇ ਪੂਰੀ ਗਿਣਤੀ ਕਰੋਗੇ ਤਾਂ ਉਹ ਵੀਹਵੇਂ ਨੰਬਰ ਤੇ ਆਉਂਦਾ ਆ। ਬਾਈ ਦੀ ਬਹੁਤ ਧਿਆਨ ਦੇਣ ਵਾਲੀ ਗੱਲ ਆ। ਸਾਰੇ ਵੋਟਰਾਂ ਨੂੰ ਅਪੀਲ ਕਰਦੇ ਆ ਫਰੀਦਕੋਟ ਦਿਆਂ ਨੂੰ ਵੀ ਇਸ ਗੱਲ ਬਾਰੇ ਜ਼ਰੂਰ ਧਿਆਨ ਦਿੱਤਾ ਜਾਵੇ। ਤੇ ਜਿਹੜੀ ਕਿ ਮਤਲਬ ਪੋਲਿੰਗ VOTING ਤੇ ਮਸ਼ੀਨ ਆ ਨਾ, ਉਹਦੇ ਉੱਪਰ ਜੇ ਆਪਾਂ ਪੂਰੀ ਗਿਣਤੀ ਕਰਾਂਗੇ, ਵੀਹਵੇਂ ਨੰਬਰ ਤੇ ਨਹੀਂ, ਚੌਥੇ ਨੰਬਰ ਤੇ ਨਿਸ਼ਾਨ ਆਊਗਾ। ਉਹਦੇ ਵੱਧ ਤੋਂ ਵੱਧ ਮੋਹਰਾਂ ਲਾਓ ਤੇ ਭਾਈ ਸਾਹਿਬ ਭਾਈ ਸਰਬਜੀਤ ਸਿੰਘ ਖਾਲਸਾ ਨੂੰ ਜਿਤਾ ਕੇ ਪਾਰਲੀਮੈਂਟ ਦੇ ਵਿੱਚ ਪਹੁੰਚਾਓ। ਧੰਨਵਾਦ ਜੀ ਸਾਰਿਆਂ ਦਾ।